ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਨਿਕਲ ਕੇ ਆ ਰਹੀ ਹੈ ਬਟਾਲਾ ਤੋਂ। ਬਟਾਲਾ ਦੇ ਵਿੱਚ ਇੱਕ ਵਾਰ ਫੇਰ ਤੋਂ ਗੋਲੀ ਚੱਲੀ ਹੈ, ਜੋ ਕਿ ਡੇਰਾ ਰੋਡ ਦੇ ਉੱਤੇ ਦੱਸੀ ਜਾ ਰਹੀ ਹੈ ਕਿ ਕਰਿਆਨਾ ਸਟੋਰ ਦੇ ਉੱਤੇ ਗੋਲੀ ਚਲਾਉਣ ਵਾਲਾ ਦੁਕਾਨਦਾਰ ਦੇ ਪੁੱਤਰ ਨੂੰ ਪੁੱਛਦਾ ਹੈ ਉਹਦੇ ਪਿਓ ਵੱਲੋਂ ਹੀ, ਤੇ ਜਦੋਂ ਉਹਦੇ ਉਹ ਸ਼ੱਕ ਹੋ ਜਾਂਦਾ ਹੈ ਤੇ ਉੱਥੇ ਕੀ ਹੁੰਦਾ ਹੈ ਕਿ ਦੁਕਾਨਦਾਰ ਦਾ ਜਿਹੜਾ ਮੁੰਡਾ ਆ ਉਹ ਉਸ ਗੈਂਗਸਟਰ ਨੂੰ ਜੱਫਾ ਪਾ ਕੇ ਸੁੱਟ ਲੈਂਦਾ ਆ ਤੇ ਫਿਰ ਕੀ ਕਰਦਾ ਵੀ ਉਹਨੂੰ ਦਬੋਚ ਕੇ ਪੁਲਿਸ ਦੇ ਹਵਾਲੇ ਕਰ ਦਿੰਦਾ ਆ। ਤੇ ਤੁਹਾਨੂੰ ਦੱਸ ਦਈਏ ਕਿ ਬੜੀ ਜ਼ਿਆਦਾ ਚਰਚਾ ਹੋ ਰਹੀ ਹੈ ਕਿ ਇੱਕ ਨੌਜਵਾਨ ਨੇ ਹਿੰਮਤ ਦਿਖਾਉਂਦੇ ਹੋਏ ਉਸ ਨੂੰ ਦਬੋਚ ਲਿਆ ਤੇ ਦਬੋਚਣ ਤੋਂ ਬਾਅਦ ਜਿਹੜਾ ਆ ਉਹ ਪੁਲਿਸ ਦੇ ਹਵਾਲੇ ਕਰ ਦਿੱਤਾ ਆ। ਪਹਿਲੀ ਵਾਰ ਇਦਾਂ ਹੋਇਆ ਕਿ ਇੱਕ ਜਿਹੜਾ ਗੈਂਗਸਟਰ ਗੋਲੀ ਚਲਾਉਂਦੇ ਸਮੇਂ ਜਿਹੜਾ ਆ ਉਹ ਕਾਬੂ ਆ ਗਿਆ। ਵਰਦੀਆਂ ਗੋਲੀਆਂ ਦੇ ਵਿੱਚ ਨੌਜਵਾਨ ਨੇ ਜੱਫਾ ਨਹੀਂ ਛੱਡਿਆ ਤੇ ਉਸ ਵਾਰਦਾਤ ਕਰਨ ਆਏ ਗੈਂਗਸਟਰ ਨੂੰ ਜਿਹੜਾ ਆ ਉਹ ਦਬੋਚ ਲਿਆ। ਉਹ ਗੈਂਗਸਟਰ ਆ ਕੌਣ ਆ, ਕਿਵੇਂ ਆ, ਇਹਦੇ ਤੇ ਜੇ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਆ ਉਹ ਵੀ ਸਾਹਮਣੇ ਆ ਗਿਆ ਹੈ, ਜਿਸ ਨੇ ਗੋਲੀ ਚਲਾਈ ਆ ਉਹ ਵੀ ਸਾਹਮਣੇ ਆ ਗਿਆ ਤੇ ਉਹਦਾ ਬਿਆਨ ਕੀ ਏ ਉਹ ਵੀ ਜਰਾ ਤੁਸੀਂ ਇੱਕ ਵਾਰੀ ਜ਼ਰੂਰ ਸੁਣ ਲਵੋ।
ਹਾਂਜੀ।
4.5 ਸਾਲ ਹੋ ਗਏ ਫੌਜ ਰਿਟਾਇਰ ਹੋਏ ਨੂੰ ਤੇ ਇਹਨੇ ਮੇਰੇ ਬਾਪ ਨੂੰ ਪੁੱਠਾ ਸਿੱਧਾ ਬੋਲਿਆ ਸੀ ਤੇ ਮੈਂ।
ਕਦੋਂ ਬੋਲਿਆ ਪੁੱਠਾ ਸਿੱਧਾ?
ਹਾਂਜੀ।
ਕਦੋਂ ਪੁੱਠਾ ਸਿੱਧਾ ਬੋਲਿਆ?
ਕੱਲ੍ਹ ਬੋਲਿਆ ਜੀ।
ਫਿਰ?
ਕਿਹੜੀ ਗੱਲ ਤੋਂ?
ਹਾਂਜੀ।
ਕਿਹੜੀ ਗੱਲੋਂ ਬੋਲਿਆ?
ਭਾਈ ਇਹ ਕਹਿੰਦਾ ਸੀ ਕਿ 1800 ਆ ਤੇ ਬਾਪੂ ਕਹਿੰਦਾ ਸੀ 1300 ਦਾ ਸਮਾਨ।
1300 ਦਾ?
ਹਾਂਜੀ।
ਪੈਸਾ ਉਧਾਰ ਦਾ ਸੀ ਕੋਈ ਜਾਂ ਕੀ?
ਹਾਂਜੀ।
ਉਧਾਰ ਦੇ ਪੈਸੇ ਸੀ ਕੋਈ?
ਉਧਾਰ ਦੇ ਪਹਿਲੇ ਪਹਿਲੇ ਚੱਲਦਾ ਸੀ ਭਾਈ, ਘਰੇ ਦੇ ਜਾਂਦਾ ਸੀ, ਹੁਣ ਥੋੜਾ ਔਖਾ ਚੱਲਣ ਡਿਆ।
ਤੇ ਪਿਸਟਲ ਕਿੱਥੋਂ ਲਿਆ ਜੀ ਉਹਦਾ?
ਹਾਂਜੀ।
ਪਿਸਟਲ ਕਿੱਥੋਂ ਲਿਆ?
ਇਹ ਭਾਈ ਸਾਬਦਰ ਜੋਨਾ ਬਾਲਮੀਕ ਨਹਿਰੂ ਗੇਟ ਤੇ ਹੈਗੇ ਨੀ।
ਕਦੋਂ ਲਿਆ ਜੀ?
ਇਹ ਭਾਈ ਹੋਈ ਹੋ ਗਿਆ 8-9 ਸਾਲ ਸਾਹਮਣੇ ਨੂੰ।
ਉਦੋਂ ਦਾ ਸਾਹਮਣੇ ਆਇਆ ਸੀ?
ਹਾਂਜੀ, ਜ਼ਰੂਰਤ ਨਹੀਂ ਪਈ, ਤੇਲ ਤੋਂ ਲਾ ਕੇ ਰੱਖ ਦੇਣਾ ਫੌਜ ਦਾ ਰੌਂਡਾ ਵੀ ਤੇਲ ਲਾ ਲਾ।
ਹੂੰ। ਹੂੰ, ਕਿੰਨੇ ਦਾ ਲਿਆ ਜੀ?
30,000 ਦਾ ਲਿਆ, 30,000 ਦਾ ਲਿਆ ਇਹ।
ਹੈਂ? 8 ਸਾਲ ਪਹਿਲੇ।
ਹਾਂਜੀ।
ਜਿੰਦਾ ਜੋਨ?
ਹਾਂਜੀ।
ਜੋਨ ਕਿੱਥੇ ਹੁੰਦਾ ਹੁਣ?
ਮੈਂ ਉੱਧਰ ਜਾਣਾ ਭਾਈ।
ਕਿੰਨੇ ਬਣਾਇਆ ਸੀ ਜੋਨ ਤੇਰੇ ਨਾਲ?
ਹਾਂਜੀ।
ਤੈਨੂੰ ਕਿੰਨੇ ਦੱਸਿਆ ਸੀ ਜੋਨ ਬਾਰੇ?
ਮੈਨੂੰ ਸੰਨੀ ਸੰਨੀ ਮੁੰਡਾ ਹੁੰਦਾ ਸੀ ਭਾਈ, ਸ਼ਿਵਾਜੀ ਸਕੂਲ ਦੇ ਪਿੱਛੇ ਘਰ ਹੁੰਦਾ ਸੀ। ਹੁਣ ਉਹ ਘਰ ਵੇਚ ਗਏ ਆ, ਹੁਣ ਪਤਾ ਨਹੀਂ।